ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਅੱਜ ਬੜਾ ਭਾਗਾਂ ਭਰਿਆ ਦਿਨ ਚੜ੍ਹਿਆ ਜੀ। ਭਾਗਾਂ ਭਰਿਆ ਦਿਨ ਇਹ ਚੜ੍ਹਿਆ, ਅੱਜ ਆਪਣੇ ਭਤੀਜੇ ਦੇ ਆਏ ਹੈਗੇ ਆ ਪਲੱਸ 2 ਵਿੱਚੋਂ 80% ਪਲੱਸ ਨੰਬਰ ਕਾਮਰਸ ਸੈਸ਼ਨ ਚੋਂ, ਤੇ ਬੜੀ ਖੁਸ਼ੀ ਦੇਣਾ। ਤੇ ਅੱਜ ਦਾ ਵਲੌਗ ਆਪਾਂ ਤਾਂ ਹੀ ਇਸ ਖੁਸ਼ਖਬਰੀ ਨਾਲ ਸ਼ੁਰੂ ਕਰਦੇ ਹਾਂ। ਤੇ ਅੱਜ ਦਾ ਵਲੌਗ ਬੜਾ ਘੈਂਟ ਹੋਣ ਵਾਲਾ। ਅੱਜ ਆਪਾਂ ਜਾਣਾ ਚਾਚੇ ਘਰੇ, ਚਾਚੇ ਘਰੇ ਜਾ ਕੇ ਆਪਾਂ ਕਰਾਂਗੇ ਦੂਜਾ ਗੱਲਾਂ ਬਾਤਾਂ, ਚਾਚੇ ਕੇ ਦਿਖਾਵਾਂਗੇ ਉਹਨਾਂ ਨੇ ਘਰ ਦੀ ਕਿਵੇਂ ਡੈਕੋਰੇਸ਼ਨ ਕੀਤੀ, ਕੀ ਗੱਲਬਾਤ, ਤੇ ਮਿਲਦੇ ਆਪਾਂ ਸਾਰੇ ਉੱਥੇ ਅੱਜ ਜੀ। ਇੱਥੇ ਨਾ ਇੱਕ ਦੋਸਤ ਦੀ ਮੋਟਰ ਆ, ਮੈਂ ਗੁਜ਼ਰ ਰਿਹਾ ਸੀ ਤੇ ਮੈਂ ਕਿਹਾ ਚੱਲ ਦਿਖਾ ਜਾਵੇ। ਆ ਮੋਟਰ ਵੀਰ ਨੇ ਐਡੀ ਘੈਂਟ ਬਣਾਈ ਹੈ ਕਿ ਇਹ ਦੇਖੋ ਕੇਲਿਆਂ ਦਾ ਬੂਟਾ, ਜਿਹੜਾ ਅੱਜ ਕੱਲ੍ਹ ਬਹੁਤ ਹੀ ਘੱਟ ਦੇਖਣ ਨੂੰ ਮਿਲਦਾ, ਆਪਣੇ ਕਹਿੰਦੇ Punjab 'ਚ ਹੁੰਦਾ ਨਹੀਂ, ਜਿੱਥੇ ਹੁੰਦਾ ਉੱਥੇ ਹੋ ਜਾਂਦਾ, ਆਪਾਂ ਮਿਹਨਤ ਨਹੀਂ ਕਰਨੀ ਚਾਹੁੰਦੇ। ਤੇ ਅੱਜ ਦੇ ਵਲੌਗ ਤੁਹਾਨੂੰ ਪਤਾ ਲੱਗ ਜੂਗਾ ਕਿਵੇਂ ਆਪਾਂ ਕੀ ਮਿਹਨਤ ਕਰਦੇ, ਕੀ ਹਿਸਾਬ ਕਿਤਾਬ ਆ। ਤੇ ਕੇਲਿਆਂ ਦਾ ਬੂਟਾ ਲਾਇਆ ਵੀਰ ਨੇ, ਆਹ ਦੇਖੋ ਲੱਗਾ ਹੈਗਾ, I think ਕਿ ਨਾਲ ਹੈਗਾ ਇਹਦੇ ਤੂਤ ਤੇ ਪਿੱਪਲ, ਪਤਾ ਨਹੀਂ ਕੀ ਕੀ ਕੁਛ ਲਾਈ ਬੈਠਾ ਵੀਰ, ਮੈਨੂੰ ਨਾਂ ਨਹੀਂ ਆਉਂਦੇ, ਜੇ ਗਲਤ ਹੋਇਆ ਮੈਨੂੰ ਮਾਫ ਕਰ ਦਿਓ। ਤੇ ਬੜੀ ਸੋਹਣੀ ਵੀਰ ਨੇ ਮੋਟਰ ਬਣਾਈ, ਵੇਖੋ ਬੜੀ ਕਿੰਨੀ ਸੋਹਣੀ ਛਾਂ ਹੈਗੀ ਆ ਤੇ ਕਿੰਨਾ ਰਹਿਣ ਨੂੰ ਥਾਂ ਬਣਾਇਆ ਹੋਇਆ ਵੀਰ ਦੀ ਮੋਟਰ ਆ ਇੱਥੇ। ਤੇ ਆਹ ਦੇਖੋ ਕੇਲੇ ਬੂਟਾ ਵੇਖ ਲਓ ਤੁਸੀਂ ਵੇਖ ਸਕਦੇ ਹੋ। ਆਹ ਆਪਣੀ ਬਾਈਕ ਖੜ੍ਹੀ ਆ, ਆਪਾਂ ਇੱਥੇ ਆਏ ਸੀਗੇ ਗੇੜਾ ਕੱਢਣ ਤੇ ਉਹ ਮਿਲਣਾ ਸੀ ਦੋਸਤ ਨੂੰ, ਤੇ ਦੋਸਤ ਦਾ ਸਿਸਟਮ ਵੇਖ ਲਓ ਇੱਥੇ। ਆਹ ਦੇਖੋ ਜਿੱਥੇ ਇੱਥੇ ਰੁਕਦੇ ਬੰਦੇ ਜਿਹੜੇ ਹੈਗੇ ਆ, ਬਾਈ ਹੈਗੇ, ਤੇ ਉਹ ਚਲ ਆਪਾਂ ਅੰਦਰ ਨਹੀਂ ਜਾਣਾ ਹੈਗਾ। ਆਹ ਦੇਖ ਕਿੰਨਾ ਸੋਹਣਾ ਯਾਰ, ਕਿੰਨੇ ਖੇਤ ਛਾਂ ਹੋਣੀ ਜ਼ਰੂਰੀ ਆ, ਪੌਦੇ ਬੂਟੇ ਲੱਗਣੇ ਚਾਹੀਦੇ ਆ। ਆਪਾਂ ਪੱਟ ਦਿੰਨੇ ਆ, ਪੱਟ ਕੇ ਕੀ ਹੋ ਜਾਂਦਾ, ਸਿਰਫ ਸਿਸਟਮ ਕੁਛ ਨਹੀਂ ਹੁੰਦਾ। ਤੇ ਆਹ ਦੇਖੋ ਕਿੰਨਾ ਸੋਹਣਾ ਨਜ਼ਾਰਾ, ਦੇਖ ਲਓ ਤੁਸੀਂ ਦੇਖ ਸਕਦੇ ਹੋ। ਆਹ ਜਿਹੜੇ ਕੇਲੇ ਦੇ ਬੂਟੇ ਮੇਨ ਤਾਂ ਮੈਨੂੰ ਇਹਨੇ ਇੰਪ੍ਰੈਸ ਬੜਾ ਕੀਤਾ। ਆਹ ਦੇਖੋ ਕਿੰਨੇ ਸੋਹਣੇ ਬੂਟੇ ਆ ਤੇ ਕਿੰਨੇ ਵੀਰ ਨੇ ਮਿਹਨਤ ਕੀਤੀ ਤੇ ਫਲ ਲੱਗਦਾ ਏ। ਹੁਣ ਮੈਂ ਥੋੜ੍ਹਾ ਪਾਸੇ ਗਿਆ ਸੀ, ਕੰਮ ਗਿਆ ਸੀ, ਉਹਨੂੰ ਪੁੱਛਣਾ ਚਾਹੁੰਦਾ ਸੀਗਾ ਵੀ ਕਿੰਨਾ ਫਲ ਲੱਗਦਾ, ਕੀ ਹਿਸਾਬ ਕਿਤਾਬ ਆ। ਤੇ ਦੇਖੋ ਤੁਸੀਂ। ਲਓ ਜੀ, ਆਪਾਂ ਗੱਲ ਕਰਦੇ ਵੱਲਾਂ ਦੀ। ਆਪਾਂ ਕਹਿੰਦੇ ਘਰਾਂ 'ਚ ਆਪਣੇ ਸਬਜ਼ੀ ਨਹੀਂ ਹੁੰਦੀ ਫਲਾਣਾ। ਪਹਿਲਾਂ ਇੱਥੋਂ ਸਟਾਰਟ ਕਰਦੇ ਹਾਂ ਆਪਾਂ। ਇੱਧਰ ਚਾਚੇ ਨੇ ਪਹਿਲਾਂ ਬੂਟੇ ਬਾਟੇ ਬੜੇ ਸੋਹਣੇ ਘਰੇ ਲਾਏ ਆ, ਜਿਵੇਂ ਆਪਾਂ ਤੁਹਾਨੂੰ ਦਿਖਾਉਂਦੇ ਨੇ ਬੂਟੇ ਆਪਣੇ ਚਾਚੇ ਨੇ ਇੱਧਰ ਲਾਏ ਆ, ਬੜੇ ਘੈਂਟ ਘੈਂਟ ਬੂਟੇ। ਚਾਚੇ ਨੂੰ ਪੁੱਛਾਂਗੇ ਕਿਹੜੇ ਕਿਹੜੇ ਬੂਟੇ ਆ ਤੇ ਆਪਾਂ ਵੀ ਲਾਵਾਂਗੇ। ਤੇ ਬਾਕੀ ਗੱਲ ਕਰ ਲਈਏ, ਆਪਾਂ ਕਹਿੰਦੇ ਘਰਾਂ 'ਚ ਸਬਜ਼ੀ ਨਹੀਂ ਹੁੰਦੀ, ਆਹ ਨਹੀਂ ਹੁੰਦਾ, ਆਹ ਨਹੀਂ ਹੁੰਦਾ। ਆਹ ਸਾਡੇ ਚਾਚੇ ਨੇ ਵੱਲੋਂ ਨਿੱਕੀ ਜਿਹੀ ਬੋਟਲ।
ਇਹ ਨਿਸ਼ਾਨੀ ਹੈ ਸਾਡੀ।
ਨਿਸ਼ਾਨੀ ਚਾਚਾ, ਕਾਹਦੀ ਨਿਸ਼ਾਨੀ ਚਾਚਾ ਜੀ?
ਇਹ ਤੇ ਸੁੰਡੀ ਨਹੀਂ ਪੈਂਦੀ।
ਸੁੰਡੀ ਪੈਂਦੀ ਬੋਤਲ 'ਚ? ਕਿਵੇਂ?
ਵੱਲ ਨੂੰ ਸੁੰਡੀ ਨਹੀਂ ਪੈਂਦੀ।
ਇਹਦੇ ਰਾਹੀਂ ਬੋਤਲ ਨਹੀਂ?
ਹਾਂ, ਹਾਂ।
ਜੇ ਬੋਤਲ ਮੰਨ ਲਾ ਵੀ ਲਾ ਦਈਏ, ਇਹਦੇ ਵੱਲ ਸੁੰਡੀ ਨਹੀਂ ਪੈਂਦੀ ਸੀ, ਹਾਂ? ਇਹ ਵੀ ਤਰੀਕਾ ਹੈ, ਹਾਂ?
ਇਹ ਲਾਜਵਰ ਪੈਂਦਾ ਵਿੱਚ ਥੋੜ੍ਹਾ ਜਿਹਾ ਪਾ ਕੇ ਨਾ ਲਾਜਵਰ।
ਇਹਦੇ ਥੋੜ੍ਹਾ ਲਾਜਵਰ ਪਾ ਕੇ, ਅੱਛਾ।
ਹਾਂ, ਤੇ ਲਾਜਵਰ ਪਾ ਕੇ ਤੇ ਪਾਣੀ ਨਾਲ ਭਰ ਦਈਏ।
ਓਕੇ।
ਹਾਂ, ਤੇ ਸੁੰਡੀ ਦੇ ਵੱਲ।
ਲਓ, ਇਹ ਨਵਾਂ ਇਲਾਜ ਲੱਭ ਚਾਚਾ ਜੀ ਕਹਿੰਦੇ ਇਹਦੇ ਵਿੱਚ ਨਾ ਲਾਜਵਰ ਪਾ ਕੇ ਭਰ ਦਈਏ ਇਹਨੂੰ ਤੇ ਸੁੰਡੀ ਨਹੀਂ ਪੈਂਦੀ ਕੋਈ। ਵੱਲ ਲਾ ਕੇ ਦੇ ਜਾਂ ਵੱਲ ਤਾਂ ਵੱਲ ਨਹੀਂ, ਅੱਛਾ, ਊਂ ਹੀ ਵੈਸੇ ਹੀ।
ਹਾਂ, ਹਾਂ, ਜਿੱਥੇ ਵੱਲ ਚੜ੍ਹਾਈ ਹੈ ਉੱਥੇ।
ਵੱਲ। ਜਿੱਥੇ ਵੱਲ ਚੜ੍ਹਾਈ, ਅੱਛਾ, ਅੱਛਾ।
ਹਾਂ, ਉਹ ਤਾਂ ਅੱਗੇ ਥੋੜ੍ਹਾ ਅੱਗੇ।
ਅੱਗੇ ਖੜਾ ਦੇਣੀ ਚੀਜ਼, ਜਾਣੀ ਲਾਜਵਰ ਲਾ ਕੇ ਤੇ ਗਾਂਹ ਸੁੰਡੀ ਨਹੀਂ ਪੈਂਦੀ ਕਿਸੇ ਚੀਜ਼ ਨੂੰ।
ਸੁੰਡੀ ਨਹੀਂ ਪੈਂਦੀ।
ਮੇਰੇ ਨਾਲ ਜਿਸ ਤਰ੍ਹਾਂ ਦੋਸਤੋ ਦਿਖਾਉਂਦੇ ਰਹਿੰਦੇ ਆਪਾਂ, ਜਿਵੇਂ ਉਹ ਲਾਇਆ ਕਿੰਨੂ ਦਾ ਬੂਟਾ, ਉੱਥੇ ਸੁੰਡੀ ਪੈ ਕੇ ਸਾਰੇ ਪੱਤੇ ਜਿਵੇਂ ਨਵੇਂ ਨਿਕਲੇ, ਸਾਰੇ ਪੱਤੇ ਉਹ ਖਾਈ ਜਾਂਦੀ ਆ। ਇਹ ਆਪਣੀ ਖੇਤੀਬਾੜੀ ਦਾ ਕੋਈ ਵਲੌਗ ਨਹੀਂ, ਆਪਾਂ ਵੈਸੇ ਦਿਖਾ ਰਹੇ ਤੁਹਾਨੂੰ ਦੋਸਤੋ। ਆਹ ਚਾਚੇ ਨੇ ਲਾਈ ਹੈਗੀ ਆ ਆਪਣੇ ਆਹ ਵੱਲ, ਦੇਖੋ ਇੱਥੋਂ ਚੜ੍ਹਦੀ ਵੱਲ, ਆਹ ਦੇਖੋ ਇੱਥੋਂ ਜਾਂਦੀ ਆ, ਫੇਰ ਥੱਲੇ ਆ ਜਾਂਦੀ ਆ ਇੱਥੇ ਥੱਲੇ।
ਕੋਈ ਸਪੇਅਰ ਨਹੀਂ ਕਰਨੀ ਇਹਨੂੰ।
ਕੋਈ ਸਪਰੇਅ ਨਹੀਂ ਕਰਦੀ ਫਿਰ ਇਹ ਚਾਚਾ ਜੀ, ਇਹ ਤਾਂ ਹੁੰਦਾ ਕੋਈ ਸਪਰੇਅ ਨਹੀਂ। ਤਾਂ ਦੇਖੋ ਤੁਸੀਂ, ਤਾਂ ਦੇਖ ਸਕਦੇ ਹੋ ਇੱਥੇ ਉੱਤੋਂ ਦੀ ਵੇਖੋ। ਆਹ ਤੁਹਾਨੂੰ ਬਾਹਰ ਦੀ ਦਿਖਾਣਾ ਮਾੜੀ ਜਿਹੀ ਮੈਂ, ਬਲਬ ਜਗਦਾ ਉਹ ਦਿਖਾ ਤਾਂ ਕੋਲ।
ਇੱਕ ਬਲਬ ਜਾਂਦਾ।
ਆਹ ਦੇਖੋ, ਆਏਂ ਵੱਲ ਆਉਂਦੀ ਆ। ਆਹ ਦੇਖੋ, ਵਿੱਚ ਚਾਚੇ ਨੇ ਬਲਬ ਜਗਾਇਆ ਹੋਇਆ, ਕਿਆ ਬਾਤਾਂ, ਇਹ ਡਿਫਰੈਂਟ ਚੀਜ਼ ਆ। ਦੇਖੋ, ਜ਼ੂਮ ਕਰ ਦਿਖਾ ਨੂੰ। ਆਹ ਦੇਖੋ, ਕਿਆ ਬਾਤ ਹੈ, ਇਹ ਬਲਬ ਜਗਦਾ। ਤੇ ਆਹ ਦੇਖੋ, ਇੱਥੇ ਆ ਕੇ ਇੱਥੇ ਵੱਲ ਆਪਣੀ ਇਹ ਐਕਸਟਰਾ ਵੱਲ ਹੈਗੀ ਆ ਜਿਹੜੀ ਹੈਗੀ ਆ। ਆਹ ਦੇਖੋ, ਤੇ ਆਹ ਕੱਦੂ ਦੇਖ ਸਕਦੇ, ਕੱਦੂ ਤੇ ਕੱਦੂ ਕੀ ਕੀ ਹੈ?
ਇਹ ਕੱਦੂ ਕੱਦੂ।
ਕੱਦੂ ਕੱਦੂ, ਆਹ ਦੇਖੋ ਕੱਦੂ ਲੱਗ ਚੁੱਕੇ ਆ, ਠੀਕ ਹੈ।
ਕਰੇਲੇ ਦਿਖਦੇ ਨੇ, ਕਰੇਲੇ।
ਕਰੇਲੇ ਥੱਲੇ ਕਰੇਲੇ ਵਾਲੇ ਵੀ ਹੈਗੀ, ਤੁਹਾਨੂੰ ਉਹ ਹਨੇਰਾ ਥੋੜਾ ਹੈਗਾ, ਤੁਹਾਨੂੰ ਦਿਖਾਣਾ ਕਿ ਮੇਰੇ ਫੋਨ ਦੀ ਬੈਟਰੀ ਥੋੜੀ ਲੋ ਹੈਗੀ ਆ। ਆਹ ਵੱਲਾਂ ਦੇ ਕਰੇਲਿਆਂ ਦੀਆਂ।
ਕਰੇਲੇ ਦੇ ਦੇ।
ਕਰੇਲੇ ਦੀਂਦੇ ਨਹੀਂ ਹੈਗੇ। ਆਹ ਨਹੀਂ ਦੀਂਦੇ, ਅੱਛਾ ਆਹ ਦੀਂਦੇ ਆ। ਆਹ ਵੀ ਕਰੇਲਾ ਲੱਗ ਚੁੱਕਿਆ। ਆਹ ਦੇਖੋ ਕਰੇਲਾ ਲੱਗਾ, ਆਹ ਦੇਖੋ ਕਰੇਲਾ ਲੱਗਾ। ਇੱਧਰ ਵੀ ਦਿਖਾ ਦਿੰਦੇ ਤੁਹਾਨੂੰ। ਯਾਰ ਆਪਾਂ ਨਾ ਘਰੇ ਮਿਹਨਤ ਨਹੀਂ ਕਰਨਾ ਚਾਹੁੰਦੇ, ਆਪਣੇ ਘਰੇ ਸਾਰਾ ਲੱਗਦਾ। ਚਾਚਾ ਕੀ ਕੋਈ ਦਵਾਈ ਚਾਚਾ ਕਹਿੰਦੇ ਸਪਰੇਅ ਕੋਈ ਨਹੀਂ ਪਾਈ, ਕੁਛ ਨਹੀਂ ਕੀਤਾ ਹੈਗਾ।
ਦਵਾਈ ਨਹੀਂ ਪਾਈ ਕੋਈ ਵੀ। ਇਹ ਤਾਂ ਮੈਂ ਪਾਣੀ
ਤੇ ਕਿਉਂਕਿ ਆਰਗੈਨਿਕ ਜਿਹੜੀ ਆਪਾਂ ਘਰੇ ਆਰਗੈਨਿਕ ਕਰ ਲੈਂਦੇ ਹਾਂ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਗੀ। ਆਪਾਂ ਪਰ ਕਰਨਾ ਨਹੀਂ ਚਾਹੁੰਦੇ। ਇੱਕ ਦਿਨ ਵੱਲ ਵਾਲੀ ਪਾਣੀ ਨਹੀਂ ਪਾਇਆ ਗਿਆ, ਆਏ ਨਹੀਂ ਗਿਆ ਨਹੀਂ। ਇਹ ਵੇਖ ਲਓ, ਚਾਚਾ ਜੀ ਉੱਥੇ ਰਹਿੰਦੇ ਆ ਭੈਣ ਕੋਲੇ, ਸਾਡੀ ਕੋਲੇ, ਫੇਰ ਵੀ ਜਦੋਂ ਆਉਂਦੇ ਆ ਹਫ਼ਤੇ ਵਿੱਚ ਗੇੜਾ ਇੱਕ ਵਾਰ ਵਜੇ, ਦੋ ਵਾਰ, ਤਿੰਨ ਵਾਰ ਵਜੇ, 15 ਦਿਨ ਵਜੇ ਆ ਕੇ ਵੇਲੋ ਦੇਖਭਾਲ ਕਰਦੇ ਆ। ਅੱਜ ਆਏ ਸੀ ਤੇ ਮੈਂ ਕੁਦਰਤੀ ਗੇੜਾ ਮਾਰ ਲਿਆ। ਤੇ ਆਹ ਦੇਖੋ, ਪਹਿਲਾਂ ਆ ਕੇ ਇਹਨਾਂ ਨੇ ਪਾਣੀ ਪਾਇਆ ਇੱਥੇ, ਸਾਰਾ ਕੁਝ ਕੀਤਾ।
ਸਾਰਾ ਪਾਣੀ ਕੀਤਾ ਪਾਇਆ ਹੈ।
ਹਾਂ ਹਾਂ,
ਆ ਤੇ ਬਸ ਰੱਸੀਆਂ ਬੱਧੀਆਂ ਵੇ।
ਰੱਸੀਆਂ ਦੇਖੋ ਕਿੰਨੀ ਕੇਅਰ ਕੀਤੀ ਹੈ। ਦੇਖੋ, ਆਹ ਦੇਖੋ ਯਾਰ, ਆਪਾਂ ਨਾ ਕੇਅਰ ਨਹੀਂ ਕਰਨਾ ਚਾਹੁੰਦੇ। ਕੇਅਰ ਕਰਨਾ ਆਪਾਂ ਨੂੰ ਜੇ ਆਪਾਂ ਚਾਹੀਏ ਘਰੇ ਤੇ ਆਹ ਦੇਖੋ ਥਾਂ ਕਿੰਨਾ ਕੁ ਕੀਤਾ।
ਆ ਵੇਖ ਲਓ।
ਲੈ ਵੇਖੋ, ਇੱਥੇ ਇੰਨੇ ਕੁ ਥਾਂ ਦੇ ਵਿੱਚ ਜਿੰਨੀਆਂ ਮਰਜ਼ੀ ਵੱਲਾਂ ਗਾ ਲਓ। ਲੈ ਆਹ ਦੇਖੋ, ਆਹ ਤੁਹਾਨੂੰ ਦਿਖਾਉਂਦੇ ਆ ਹੋਰ, ਦੇਖੋ ਚੈੱਕ ਚੈੱਕ ਕਰੋ।
ਸਾਡੇ
ਆਹ ਦੇਖੋ ਕੱਦੂ ਦੇਖੋ, ਲੈ ਆਹ ਲੱਗੇ ਵੇਲਾ ਆਹ ਇਹ ਆਹ ਦੇਖੋ
ਇਹ ਹਾਂ, ਸਾਡੇ ਬੜੀਆਂ ਲੀੜੇ ਪਾਉਂਦੀਆਂ, ਲੀੜੇ ਪਾਉਣੇ ਰੋਕਦੀਆਂ ਇੱਥੋਂ।
ਤਣੀ ਸੀ ਇੱਥੇ। ਹਾਂ, ਜਿਹੜੀ ਤੁਹਾਨੂੰ ਮੇਨ ਚੀਜ਼ ਦਿਖਾਂ, ਚਾਚੇ ਦੇ ਕਹਿਣ ਵਾਲਾ ਤਣੀ ਸੀ। ਆ ਦੇਖੋ, ਤਣੀ ਇੱਥੋਂ ਸ਼ੁਰੂ ਹੋ ਜਾਂਦੀ ਆ। ਆ ਤਣੀ ਸੀ ਤੇ ਆ ਤਾਂ ਤੱਕ ਵੇਲੋ, ਤਾਂ ਤੱਕ ਜਾਂਦੀ ਪਈ ਆ।
ਹਾਂ, ਇਹ ਤਾਂ ਜਾ।
ਤੇ ਪਰ ਇੱਥੇ ਕਹਿਣ ਦਾ ਮਤਲਬ ਇਹ, ਚਾਚਾ ਜੀ ਕਹਿੰਦੇ ਮੈਂ ਇੱਥੇ ਵੱਲ ਲਿਆ ਕੇ ਲਾਤੀ ਇੱਕ। ਤੇ ਆਹ ਦੇਖੋ ਮਿਹਨਤ ਆ ਸਾਰੀ, ਮਿਹਨਤ ਕਰਾਂਗੇ ਤਾਂ ਆਪਾਂ ਘਰ ਦੀ ਸਬਜ਼ੀ ਜਿਹੜੀ ਹੁੰਦੀ ਆ ਆਪਾਂ ਖਾ ਦੇ ਬਿਨਾਂ ਰੇਹ ਸਪਰੇਅ ਤੋਂ। ਆਪਾਂ ਰੇਹ ਸਪਰੇਅ ਨਾਲ ਖਾਈ ਜਾਂਦੇ ਹਨਾ, ਉਹ ਕਿੰਨੀ ਯਾਨੀ ਕਿ ਆਪਾਂ ਨੂੰ ਨਾ ਫਾਇਦੇ ਮਿਲਦੇ ਆ ਉਹਦੇ ਹਨਾ, ਕਿੰਨੀਆਂ ਸਪਰੇਆਂ ਹੁੰਦੀਆਂ, ਕੀ ਹਿਸਾਬ ਦਾ ਹੁੰਦਾ। ਤੇ ਤੁਸੀਂ ਵੀ ਇਹ ਕੰਮ ਕਰ ਲਿਆ ਕਰੋ। ਤੇ ਬਾਕੀ ਮੈਂ ਤੁਹਾਨੂੰ ਚਾਚਾ ਜੀ ਝਲਕ ਦਿਖਾਣਾ ਘਰ ਦੀ ਆਪਣੇ। ਚਾਚਾ ਥੋੜਾ
ਅਸੀਂ ਫਿਲਟਰ ਪਾਣੀ, ਫਿਲਟਰ ਦਾ ਪਾਣੀ ਪਾਉਣੇ ਇਹਨੂੰ।
ਚਾਚਾ ਕਹਿੰਦੇ ਫਿਲਟਰ ਵਾਲਾ ਪਾਣੀ ਪਾਉਂਦੇ ਸਾਰਿਆਂ ਨੂੰ। ਸਹੀ ਹੈ ਵੀ ਚਾਚਾ ਜੀ, ਸਹੀ ਗੱਲ ਹੈ ਇਹ, ਸਹੀ ਤਾਂ ਹੀ ਹੁੰਦੀ ਆ, ਆਪਾਂ ਪੀਂਦੇ ਆ। ਆਹ ਦੇਖੋ ਚਾਚਾ ਜੀ ਘਰ ਦਿਖਾਉਂਦੇ ਆ ਆਪਾਂ। ਆਪ ਚਾਚੇ ਘਰ ਥੋੜਾ ਆਪਣੇ ਘਰ ਆਪਦਾ ਹੈਗਾ।
ਕ੍ਰਾਂਤੀਕਾਰ ਦਾ ਪ੍ਰਧਾਨ ਉਹ ਝੰਡਾ, ਝੰਡਾ
ਆਹ ਦੇਖ, ਕ੍ਰਾਂਤੀਕਾਰੀ ਪ੍ਰਧਾਨ ਚਾਚਾ ਜੀ ਆਪਣੇ ਹੈਗੇ ਜਿਹੜੇ ਹੁੰਦੇ ਆ, ਕਿਹੜਾ ਪ੍ਰਧਾਨ ਚਾਚਾ ਜੀ?
ਕ੍ਰਾਂਤੀਕਾਰ।
ਕ੍ਰਾਂਤੀਕਾਰੀ ਪ੍ਰਧਾਨ ਨੇ ਚਾਚਾ ਜੀ ਸਾਡੇ। ਤੇ ਅਸੀਂ ਵੀ ਇਹਨਾਂ ਨਾਲ ਆ ਖੜੇ, ਹਮੇਸ਼ਾ ਨਾਲ ਹੀ ਜਾਂਦੇ ਆ ਜਦੋਂ ਕਦੇ ਲੋੜ ਹੁੰਦੀ ਆ। ਤੇ ਆਹ ਦੇਖੋ ਸਾਡੇ ਭਰਾ ਹੀ ਤੁਹਾਨੂੰ ਦੱਸ ਦਿੰਨੇ ਆ।
ਜਿਹੜਾ ਸਾਡਾ ਛੋਟਾ ਭਰਾ ਹੈਗਾ, ਉਹ ਹੈਗਾ ਆਸਟ੍ਰੇਲੀਆ ਵਿੱਚ, ਦਵਿੰਦਰ ਸਿੰਘ ਗੋਰਾ, ਤੇ ਜਿਹੜਾ ਸਾਡਾ ਵੱਡਾ ਭਰਾ ਪਰਮ ਸੇਖੋਂ, ਤੇ ਉਹ ਹੈਗਾ ਜਰਮਨ ਵਿੱਚ, ਜਿਹਨੂੰ ਮੈਂ ਮਿਲ ਕੇ ਆਇਆ, ਜਿਹਨੇ ਮੈਨੂੰ ਏਅਰਪੋਰਟ ਤੋਂ ਪਿਕਅਪ ਕੀਤਾ ਸੀਗਾ। ਤੇ ਬੜੀ ਖੁਸ਼ੀ ਹੋਈ ਜਦੋਂ ਮੈਨੂੰ ਮਿਲਿਆ ਸੀ ਉੱਥੇ। ਮੈਂ ਉਹ ਗੱਲਾਂ ਹੁਣ ਫੇਰ ਕਦੇ ਸਾਂਝੀਆਂ ਕਰਾਂਗੇ। ਮਿਲਣ ਸਾਰ ਹੀ ਮੈਨੂੰ ਕੌਫੀ ਵਗੈਰਾ ਪਿਲਾਈ ਤੇ ਕੀ ਕੀਤਾ ਕੀ ਨਹੀਂ ਕੀਤਾ, ਉਹ ਗੱਲਾਂ ਬਾਅਦ ਦੀਆਂ ਹੈਗੀਆਂ ਆਪਣੇ। ਤੇ ਚਾਚੇ ਹੁਣਾਂ ਘਰ ਆ ਸਟਾਰਟਿੰਗ ਤੋਂ, ਉਹ ਉਧਰ ਬਾਥਰੂਮ ਵਗੈਰਾ। ਤੇ ਆਪਣਾ ਅੱਜ ਦਾ ਵਲੌਗ ਬੜਾ ਘੈਂਟ ਵਾ, ਚਾਚੇ ਨੇ ਮੈਨੂੰ ਦੱਸਿਆ। ਕਰਦੇ ਅੱਜ ਦੇ ਵਲੌਗ the and. ਆਪਾਂ ਜਦੋਂ ਗੁਰਨੂਰ ਨਾਲ ਕੀਤੀ ਪਾਰਟੀ, ਉਹਦੇ ਤੁਹਾਨੂੰ ਦਿਖਾਵਾਂਗੇ, ਸ਼ੇਅਰ ਕਰਾਂਗੇ ਸਾਰਿਆਂ ਨੂੰ। ਤੇ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਾ ਸਾਰੇ ਜਰੂਰ ਦੱਸਿਓ। ਦੋਸਤੋ, ਤੁਹਾਡੇ ਵੀ ਜੇ ਬੱਚੇ ਪਲੱਸ 2 ਨੇ, ਕਿੰਨੇ ਨੰਬਰ ਆਏ ਨੇ, ਤੇ ਜੇ ਨੰਬਰ ਥੋੜ੍ਹੇ ਮੋਟੇ ਘੱਟ ਵੀ ਹੋਣ ਕੋਈ ਚੱਕਰ ਨਹੀਂ ਦਾ, ਸਾਰਿਆਂ ਨੂੰ ਬੱਚਿਆਂ ਨੂੰ ਹੌਸਲਾ ਦਿਓ, ਕੋਈ ਚੱਕਰ ਨਹੀਂ। ਤੇ ਸਾਰਿਆਂ ਦਾ ਧੰਨਵਾਦ ਆ ਜੀ, ਤੇ ਸਾਰਿਆਂ ਨੂੰ ਵਧਾਈਆਂ ਜਿਹਨੇ ਪਲੱਸ 2 ਰਿਜ਼ਲਟ ਆਇਆ ਹੈਗਾ ਸਾਰਿਆਂ ਦਾ। ਤੇ ਅੱਜ ਦਾ ਵਲੌਗ ਆਪਾਂ ਕਰਦੇ ਐਂਡ, ਤੇ ਨਵੇਂ ਵਲੌਗ ਦੇ ਵਿੱਚ ਤੇ ਆਪਾਂ ਕਰਦੇ ਹਾਂ ਤੁਹਾਡੇ ਲਈ ਨਵਾਂ ਵਲੌਗ ਲਿਆਉਂਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮਿਲਦੇ ਹਾਂ ਵਲੌਗ। ਸਾਰਿਆਂ ਨੂੰ ਬਾਏ ਬਾਏ।